ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ ਸਭ ਨੂੰ। I Sonia Arora welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਤਾਂ ਆਪਾਂ ਆਪਣਾ ਨਵਾਂ ਬੈਚ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸਿਲੈਕਸ਼ਨ ਕਿੱਟ, ਜਿਹੜਾ ਕਿ ਆਉਣ ਵਾਲੇ ਸਾਰੇ ਦੇ ਸਾਰੇ ਟੋਟਲ ਐਗਜ਼ਾਮਸ ਨੂੰ ਕਰੈਕ ਕਰੇਗਾ, ਕਵਰ ਕਰੇਗਾ ਟੋਟਲੀ। ਐਂਡ ਇਸ ਬੈਚ ਦੀ ਸਪੈਸ਼ਲ ਸਪੈਸ਼ਲਿਟੀ ਕੀ ਹੈ, ਇਸ ਬੈਚ ਸਪੈਸ਼ਲ ਕੀ ਹੋਣ ਵਾਲਾ ਹੈ, ਇਸ ਦਾ ਨਾਮ ਸਿਲੈਕਸ਼ਨ ਕਿੱਟ ਕਿਉਂ ਹੈ? ਕਿਉਂਕਿ ਇਸ ਦੇ ਅੰਦਰ ਹੀ ਗ੍ਰਾਮਰ, ਵੋਕੈਬ, ਸਾਰੇ ਸਾਰੇ ਪੀਡੀਐਫ ਜਿਹੜੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ test series and most important thing, ਜਿਹੜੀ ਆਪਣੀ ਬੁੱਕ ਹੈ ਇਸ ਦੇ ਅੰਦਰ ਹੀ ਇੰਕਲੂਡ ਰਹੇਗੀ। ਇਹੀ ਇਸ ਬੈਚ ਦੀ ਸਪੈਸ਼ਲਿਟੀ ਹੈ ਕਿ ਇਸ ਦੇ ਅੰਦਰ ਆਪਣੀ ਜਿਹੜੀ ਬੁੱਕ ਹੈ, ਜਿਹੜੀ ਗੋਲਡਨ ਰੂਲਸ ਵਾਲੀ, ਇੱਕ ਸੌ ਪੰਜਾਹ ਗੋਲਡਨ ਰੂਲਸ ਹੈ, ਜਿਸ 'ਚ ਪ੍ਰੈਕਟਿਸ ਕੰਟੈਂਟ ਬਹੁਤ ਸਾਰਾ ਹੈ, ਸੋ that ਕਿ ਤੁਸੀਂ ਜਿਵੇਂ ਹੀ ਬੈਚ ਦਾ ਕੰਮ ਕਰਦੇ ਜਾਓਗੇ, ਨਾਲ ਨਾਲ ਤੁਸੀਂ ਇਸ 'ਚੋਂ ਪ੍ਰੈਕਟਿਸ ਕਰੋਗੇ। ਤਾਂ ਇਹ ਵਾਲੀ ਬੁੱਕ ਤੁਹਾਨੂੰ ਇਸ ਦੇ ਨਾਲ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਵਾਈ ਜਾਏਗੀ। ਡਿਲੀਵਰੀ ਇਸ ਦੀ ਫ੍ਰੀ ਹੋਏਗੀ, ਘਰ ਬੈਠਿਆਂ ਤੁਹਾਨੂੰ ਇਹ ਵਾਲੀ ਬੁੱਕ ਨਾਲ ਮਿਲ ਜਾਏਗੀ। ਸੋ ਬੈਚ ਦੇ ਨਾਲ ਇਹ ਬੁੱਕ ਐਡ ਰਹੇਗੀ, ਤਾਂ ਹੀ ਇਸ ਦਾ ਨਾਮ ਸਿਲੈਕਸ਼ਨ ਕਿੱਟ ਹੈ। ਵੀ ਹੋਰ ਕੁਝ ਨਹੀਂ ਦੇਖਣਾ ਤੁਸੀਂ, ਗ੍ਰਾਮਰ ਕਰੋ, ਵੋਕੈਬ ਕਰੋ, ਟੈਸਟ ਸੀਰੀਜ਼ ਕਰੋ, ਬੁੱਕ ਕਰੋ, ਪ੍ਰੈਕਟਿਸ ਕਰੋ, ਸਾਰਾ ਕੁਝ ਇਸ ਦੇ ਵਿੱਚ ਹੀ ਮਿਲੇਗਾ, ਰਾਈਟ? ਸੋ ਇਸ ਬੈਚ ਦੀ ਵੈਲਿਡਿਟੀ ਇੱਕ ਇਅਰ ਰਹੇਗੀ। ਇਸ ਤੇ ਡਿਸਕਾਊਂਟ ਕੂਪਨ ਲੱਗਿਆ ਹੋਇਆ। ਇਹ ਬੈਚ ਗਿਆਰਾਂ ਸੌ ਦਾ ਨਹੀਂ ਰਹੂਗਾ। ਇਸ ਬੈਚ ਦੀ ਅਮਾਉਂਟ, ਇਸ ਤੇ ਡਿਸਕਾਊਂਟ ਕੂਪਨ ਲੱਗਿਆ ਹੋਇਆ, ਡਿਸਕਾਊਂਟ ਕੂਪਨ ਤੇ ਜਾ ਕੇ ਹੀ ਤੁਸੀਂ ਬਾਏ ਕਰਨਾ ਹੈ। ਤੇ ਅਗਲੀ ਗੱਲ ਹੈ, ਸ਼ੁਰੂ ਹੋਏਗਾ ਛੱਬੀ ਸਤੰਬਰ ਤੋਂ। ਕਰਨਾ ਕੀ ਹੈ, ਪੜ੍ਹਨਾ ਕੀ ਹੈ ਇਸ ਬੈਚ ਦੇ ਅੰਦਰੋਂ, ਉਹ ਮੈਂ ਸਾਰਾ ਤੁਹਾਨੂੰ ਡਿਟੇਲ 'ਚ ਸਮਝਾ ਦਿੰਦੀ ਹਾਂ, ਠੀਕ ਹੈ? ਤੁਸੀਂ ਇੰਨਾ ਦੇਖਿਆ ਹੋਊਗਾ ਕਿ ਆਪਾਂ ਨੇ ਪਿਛਲੇ ਦੋ ਤਿੰਨ ਸਾਲ 'ਚ, ਤਿੰਨ ਸਾਲ ਦੇ ਅੰਦਰ ਅੰਦਰ ਇੰਗਲਿਸ਼ ਦੇ ਬੈਸਟ ਰਿਜ਼ਲਟਸ ਦਾ ਪ੍ਰੋਮਿਸ ਕੀਤਾ ਤੇ ਬੈਸਟ ਹੀ ਦੇ ਰਹੇ ਹਾਂ, ਹਨਾ? ਪੰਜਾਬ ਦਾ ਸਟੂਡੈਂਟ ਇੰਗਲਿਸ਼ ਨਹੀਂ ਪੜ੍ਹਦਾ ਸੀ, ਛੱਡਦਾ ਸੀ, ਬਟ ਇਸ ਟਾਈਮ ਇੰਗਲਿਸ਼ 'ਚ ਕੰਪੀਟੀਸ਼ਨ ਬਹੁਤ ਵੱਧ ਚੁੱਕਿਆ ਹੈ। ਸਟੂਡੈਂਟ ਹਿੰਮਤ ਰੱਖਦੇ ਆ ਬਾਰਾਂ ਚੋਂ ਗਿਆਰਾਂ ਨੰਬਰ ਲੈਣ ਦੀ, ਤਾਂ ਬਈ ਆਪਾਂ ਵੀ ਉੱਥੇ ਜਾ ਕੇ ਖੜਨਾ ਹੈ, ਕਿਉਂਕਿ ਇਸ ਸਬਜੈਕਟ ਨੂੰ ਛੱਡ ਕੇ ਕੁਝ ਨਹੀਂ ਬਣਨ ਵਾਲਾ। ਹੁਣ ਦੇਖੇ ਜਾਓ ਇਹਦੇ ਫੀਚਰਸ ਕੀ ਹੈ। ਛੱਬੀ ਸਤੰਬਰ ਤੋਂ ਇਹ ਬੈਚ ਸ਼ੁਰੂ ਹੋਏਗਾ। ਗ੍ਰਾਮਰ ਵੋਕੈਬ ਦਾ ਕੰਪਲੀਟ ਬੈਚ ਰਹੇਗਾ, ਠੀਕ ਹੈ ਜੀ। ਟੋਟਲ ਇਸ 'ਚ practice content, test series and book ਇਸ ਦੇ ਅੰਦਰ ਹੀ ਰਹੇਗਾ। ਇੱਕ ਸਾਲ ਦੀ ਵੈਲਿਡਿਟੀ, ਡਿਸਕਾਊਂਟ ਇਹਦੇ ਤੇ ਡਿਸਕਾਊਂਟ ਕੂਪਨ ਪੰਦਰਾਂ ਪਰਸੈਂਟ ਲੱਗ ਜਾਏਗਾ। ਉਸ ਤੋਂ ਬਾਅਦ ਕਰਨਾ ਕੀ ਹੈ? ਆ ਸਾਰਾ ਕੁਝ ਆਪਾਂ ਇਸ ਬੈਚ, ਇੱਕ ਬੈਚ ਦੇ ਅੰਦਰ ਕਰਾਂਗੇ। ਚਾਹੇ ਤੁਸੀਂ P triple S B ਦੇ ਪੇਪਰ ਦੇਣੇ ਹੈ, ਚਾਹੇ ਤੁਸੀਂ Punjab Police ਆਉਣ ਵਾਲਾ ਦੇਣਾ ਹੈ, ਚਾਹੇ ਤੁਸੀਂ ਆਉਣ ਵਾਲੇ Patwari ਦੇਣਾ ਹੈ, ਆਉਣ ਵਾਲੇ ਕਿੰਨੇ ਵੀ ਐਗਜ਼ਾਮ, ਉਹਨਾਂ ਦੇ ਅੰਦਰ ਸਭ ਦੇ ਵਿੱਚ ਇਹੀ ਇਹੀ ਕੰਮ ਕਰਨਾ ਹੈ। ਇੱਥੋਂ ਹੀ ਪੜਾਂਗੇ ਆਪਾਂ ਸਾਰਾ ਕੁਝ। ਆ ਸਾਰੀ ਗ੍ਰਾਮਰ ਕਵਰ ਹੋਏਗੀ, ਬਟ ਕਰਾਂਗੇ ਕਿਵੇਂ ਅਸੀਂ? ਸਭ ਤੋਂ ਪਹਿਲਾਂ ਉਹ ਵਾਲੇ ਟੌਪਿਕ, ਇਹ ਨਹੀਂ ਹੈ ਵੀ ਇੰਗਲਿਸ਼ Noun ਤੋਂ ਹੀ ਸ਼ੁਰੂ ਕਰਨੀ ਹੈ, ਪ੍ਰੋਨਾਊਨ ਤੋਂ ਹੀ ਸ਼ੁਰੂ ਕਰਨੀ ਹੈ, ਨਾਮ ਪ੍ਰੋਨਾਊਨ ਤੋਂ ਨਹੀਂ। ਇੰਗਲਿਸ਼ ਉਸ ਤਰੀਕੇ ਨਾਲ ਪੜਾਂਗੇ ਜਿਸ ਤਰੀਕੇ ਨਾਲ ਸਾਨੂੰ ਸਭ ਤੋਂ ਜ਼ਿਆਦਾ ਈਜ਼ੀ ਲੱਗੇਗੀ। ਤੇ ਆਉਣ ਵਾਲੇ ਐਗਜ਼ਾਮ 'ਚ ਜਿਹੜੇ ਮੇਜਰ ਟੌਪਿਕ ਨੇ, ਅਸੀਂ ਤੀਹ ਤੋਂ ਪੈਂਤੀ ਦਿਨਾਂ 'ਚ, ਜੇ ਤੁਸੀਂ ਡੇਢ ਤੋਂ ਦੋ ਘੰਟੇ ਰੋਜ਼ ਦਿੰਦੇ ਹੋ, ਆਪਾਂ ਉਹ ਵਾਲੇ ਮੇਜਰ ਟੌਪਿਕ ਪਹਿਲਾਂ ਕਵਰ ਕਰ ਜੰਨੇ ਆ ਜਿਨ੍ਹਾਂ 'ਚ ਕੁਐਸਚਨਸ ਬਣਦੇ ਹੀ ਬਣਦੇ ਆ। ਉਸ ਤੋਂ ਬਾਅਦ ਅਨਇੰਪੋਰਟੈਂਟ ਵਾਲੇ ਟੌਪਿਕ ਕਰਦੇ ਹਾਂ। ਪਹਿਲਾਂ ਸਾਰਾ ਇੰਪੋਰਟੈਂਟ ਕੰਮ ਕਰਦੇ ਹਾਂ, ਰਾਈਟ? ਉਹਨਾਂ ਦੀ ਪ੍ਰੈਕਟਿਸ ਕਰਦੇ ਹਾਂ, ਲਾਈਵ ਟੈਸਟ ਕਰਦੇ ਹਾਂ। ਉਸ ਤੋਂ ਬਾਅਦ ਇਹ ਸਾਰਾ ਸੈਕਸ਼ਨ, ਇਹ ਸਾਰੇ ਦੇ ਸਾਰੇ ਆਪਾਂ ਵਰਡਸ ਕਰਦੇ ਹਾਂ ਸ਼ਾਰਟ ਟ੍ਰਿਕਸ ਲਗਾ ਕੇ। ਕਿੰਨੇ ਵੀ ਪੇਪਰ, ਪਿਛਲੇ ਜਿੰਨੇ ਵੀ ਪੇਪਰ ਹੋਏ, ਸਾਰੇ ਚੱਕ ਕੇ ਦੇਖ ਲਿਓ। ਜਿਹੜੀ ਵੋਕੈਬ ਆਪਾਂ ਕਲਾਸ 'ਚ ਕਰਤੀ, ਉੱਥੋਂ ਸਾਰੇ ਦੇ ਸਾਰੇ ਤੁਹਾਡੇ ਕੁਐਸਚਨ ਕਵਰ ਹੋ ਰਹੇ ਨੇ। ਇਹ ਨਹੀਂ ਹੈ ਵੀ ਇੱਥੋਂ ਪੜ੍ਹ ਲਓ ਵੋਕੈਬ, ਉੱਥੋਂ ਪੜ੍ਹ ਲਓ, ਆ ਵੀ ਪੜ੍ਹ ਲਓ, ਨਹੀਂ। ਜੋ ਤੁਹਾਨੂੰ ਇਹਦੇ ਵਿੱਚ ਪੜ੍ਹਾਤਾ, ਇੱਕ ਘੰਟੇ ਇੱਕ, ਤੁਸੀਂ ਮੰਨ ਕੇ ਚੱਲੋ ਵੀ ਦਸ ਮਿੰਟ 'ਚ ਇੱਕ ਕਲਾਸ ਖਤਮ ਕਰ ਜਾਂਦੇ ਆ ਸਟੂਡੈਂਟ।
ਤਾਂ ਡੇਲੀ ਦੀਆਂ ਤਿੰਨ ਤਿੰਨ ਕਲਾਸਿਸ ਵੀ ਵੋਕੈਬ ਦੇ ਖਤਮ ਕਰ ਜਾਂਦੇ, ਤਾਂ ਸੋਚੋ ਕਿੰਨੇ ਵਰਡਸ ਆ ਗਏ ਇੱਕ ਦਿਨ ਦੇ ਤੁਹਾਡੇ ਕੋਲ, ਰਾਈਟ? ਤਾਂ fill in the blank, choose the correct sentence, ਇਹ ਸਭ ਕੁਝ ਕਿਹਨੂੰ ਮਿਲਾ ਕੇ ਪੁੱਛਿਆ ਜਾਂਦਾ ਹੈ ਪੇਪਰ 'ਚ? ਗ੍ਰਾਮਰ ਅਤੇ ਵੋਕੈਬ। ਛੱਡਣਾ ਕੁਝ ਨਹੀਂ ਹੈ, ਕਰਨਾ ਸਾਰਾ ਕੁਝ ਹੈ, ਠੀਕ ਹੈ। ਉਸ ਤੋਂ ਬਾਅਦ ਟਰਾਂਸਲੇਸ਼ਨ ਜਿਹੜੀ ਕਿ Punjab Police 'ਚ ਆਏਗੀ, ਉਹ ਵੀ ਨਾਲ ਨਾਲ ਕਰਦੇ ਚੱਲਾਂਗੇ। ਇਸ ਨਾਲ ਐਕਚੁਅਲ ਤੁਹਾਡਾ ਬੇਸ ਵੀ ਸਟਰੋਂਗ ਹੁੰਦਾ ਹੈ, ਬੇਸ ਵੀ ਸਟਰੋਂਗ ਹੁੰਦਾ ਹੈ ਹੋਰ ਲੈਵਲ ਤੋਂ। ਜਿਵੇਂ ਆਪਾਂ ਡੇਲੀ ਰੂਟੀਨ ਲਈ ਅਸੀਂ ਚਾਹੁੰਦੇ ਹਾਂ ਸਾਡੀ ਇੰਗਲਿਸ਼ ਥੋੜੀ ਅੱਛੀ ਹੋ ਜਾਏ, ਸਾਡੀ ਚੈਟਿੰਗ ਕਰਨੀ ਸਾਨੂੰ ਆ ਜਾਏ, ਸਾਡੀ ਵਰਬ ਸੈਂਟੈਂਸ ਫਾਰਮੇਸ਼ਨ ਹੋ ਜਾਏ, ਤਾਂ ਉਹ ਵੀ ਇਸ ਦੇ ਅੰਦਰ ਹੋ ਜਾਏਗੀ। ਸੋ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ, ਸਾਰਾ ਕੁਝ ਇਸ ਦੇ ਅੰਦਰ ਹੀ ਤੁਹਾਡਾ ਕਵਰ ਹੋ ਜਾਊਗਾ। ਕਰਨਾ ਕੀ ਹੈ, ਤੁਸੀਂ ਪਲੇ ਸਟੋਰ ਤੋਂ ਐਪ ਡਾਊਨਲੋਡ ਕਰੋਗੇ ਸੋਨੀਆ ਅਰੋੜਾ। ਜਦੋਂ ਐਪ ਡਾਊਨਲੋਡ ਕਰਦੇ ਹੋ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਕੁਝ ਨਹੀਂ ਕਰਨਾ, ਬਸ ਆਪ ਫੋਨ ਨੰਬਰ ਭਰਨਾ ਹੈ, O T P ਭਰਨਾ ਹੈ, ਤਾਂ let's get started, start ਹੋ ਜੂਗੀ ਤੁਹਾਡੀ ਐਪਲੀਕੇਸ਼ਨ। ਜੇ ਤੁਸੀਂ ਆਈਫੋਨ ਯੂਜ਼ਰ ਹੋ ਤਾਂ ਕਲਾਸ ਪਲੱਸ ਐਪ ਡਾਊਨਲੋਡ ਕਰਕੇ ਆਹ ਵਾਲਾ O R G code fill ਕਰੋਗੇ। ਕੋਈ ਵੀ ਡਾਊਟ, ਕੋਈ ਵੀ ਕੁਐਰੀ ਇਸ ਬੈਚ ਦੇ ਰਿਲੇਟਡ, ਐਪ ਦੇ ਰਿਲੇਟਡ, ਕਿਸੇ ਤਰ੍ਹਾਂ ਦੀ ਕੋਈ ਮਨ ਚ ਵਹਿਮ, ਕੋਈ ਸ਼ੰਕਾ, ਇਸ ਨੰਬਰ ਤੇ WhatsApp ਕਰੋ, ਕਾਲ ਕਰੋ, ਠੀਕ ਹੈ। ਜੇ ਤੁਸੀਂ ਵੀ ਇਹਨਾਂ ਸਟੂਡੈਂਟਸ ਦੀ ਤਰ੍ਹਾਂ ਜੇ ਤੁਸੀਂ ਵੀ ਇਹਨਾਂ ਸਟੂਡੈਂਟਸ ਦੀ ਤਰ੍ਹਾਂ ਬੈਸਟ ਕਰਨਾ ਚਾਹੁੰਦੇ ਹੋ ਇੰਗਲਿਸ਼ 'ਚ, ਸਮਝਣਾ ਵੀ ਚਾਹੁੰਦੇ ਹੋ, ਪੇਪਰ 'ਚ ਕੁਐਸਚਨ ਵੀ ਸੋਲਵ ਕਰਨਾ ਚਾਹੁੰਦੇ ਹੋ ਤੇ ਕੰਪੀਟੀਸ਼ਨ 'ਚ ਅੱਗੇ ਵੀ ਜਾਣਾ ਚਾਹੁੰਦੇ ਹੋ, ਤਾਂ ਦੇਖਣ ਕਰਨ ਦੀ ਜ਼ਰੂਰਤ ਨਹੀਂ, ਇਸ ਦੇ ਅੰਦਰੋਂ ਸਾਰਾ ਕੁਝ ਕਵਰ ਹੋ ਜਾਊਗਾ ਤੁਹਾਡਾ, ਠੀਕ ਹੈ। ਇਸ ਬੈਚ ਦੇ ਅੰਦਰੋਂ ਇਹ ਰਿਜ਼ਲਟਸ ਮਿਲਣਗੇ। ਇਹ ਕੁਝ ਕੁ ਸਟੂਡੈਂਟ ਦੇ ਰਿਵਿਊਜ਼ ਹੈ, ਕੁਝ ਕੁ, ਬਹੁਤ ਹੀ, ਇੱਕ ਪਰਸੈਂਟ ਵੀ ਨਹੀਂ ਹੋਣਗੇ, ਇੱਕ ਪਰਸੈਂਟ ਵੀ ਨਹੀਂ ਹੋਣਗੇ। ਤਾਂ ਹਜ਼ਾਰਾਂ ਸਟੂਡੈਂਟ ਇਹਨਾਂ ਚੀਜ਼ਾਂ ਦਾ ਬੈਨੀਫਿਟ ਲੈ ਰਹੇ। ਤੁਸੀਂ ਵੀ ਲਓ, ਡਰਨਾ ਨਹੀਂ ਹੈ ਇੰਗਲਿਸ਼ ਤੋਂ। ਅਸੀਂ ਛੱਡ ਦਿੰਦੇ ਹਾਂ ਵੀ ਇੰਗਲਿਸ਼ ਤਾਂ ਪਤਾ ਨਹੀਂ ਹਊਆ ਹੀ ਹੈ, ਪਤਾ ਨਹੀਂ ਹੋਣੀ ਨਹੀਂ ਯਾਰ, ਕਰ ਹੀ ਨਹੀਂ ਸਕਦੇ, ਐਵੇਂ ਕੁਝ ਨਹੀਂ ਹੈ ਯਾਰ। ਥੋੜੇ ਦਿਨ ਲਗਾ ਲੋਗੇ, ਦੋ ਚਾਰ ਦਿਨ ਚ ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ, ਜਦੋਂ ਤੁਸੀਂ ਬੈਚ ਦੇ ਅੰਦਰ ਦੋ ਚਾਰ ਦਿਨ ਕਲਾਸ ਲਗਾ ਕੇ ਇੰਗਲਿਸ਼ ਤੁਹਾਡਾ ਫੇਵਰਟ ਸਬਜੈਕਟ ਬਣ ਜਾਊਗਾ। ਇਸ ਚੀਜ਼ ਦਾ ਮੇਰਾ ਪ੍ਰੋਮਿਸ ਹੈ ਤੁਹਾਨੂੰ। ਤੁਸੀਂ ਇੰਗਲਿਸ਼ ਹੀ ਪੜੋਗੇ, ਇੰਗਲਿਸ਼ 'ਚ ਸਿੱਧੇ ਕੁਐਸਚਨ ਸੋਲਵ ਹੁੰਦੇ ਆ ਪੇਪਰ 'ਚ, ਡਾਇਰੈਕਟ ਕੁਐਸਚਨ ਸੋਲਵ ਹੁੰਦੇ, ਡਾਇਰੈਕਟ ਕੁਐਸਚਨ। ਆ ਸਾਰੇ ਕਾਸੇ ਤੇ ਕੰਮ ਕਰੋ, ਠੀਕ ਹੈ। ਸਿਲੈਕਸ਼ਨ ਬੈਚ, ਸਿਲੈਕਸ਼ਨ ਕਿੱਟ 'ਚ ਚਲੇ ਜਾਓ, ਸੋਚਣ ਦੀ ਜ਼ਰੂਰਤ ਨਹੀਂ ਰਹਿਣੀ ਹੋਰ ਤੁਹਾਨੂੰ ਕੁਝ ਵੀ। ਤੇ ਬਈ ਜੇ ਤੁਸੀਂ ਹਾਲੇ ਤੱਕ ਇਹ ਟੈਸਟ ਸੀਰੀਜ਼ ਜੁਆਇਨ ਨਹੀਂ ਕੀਤੀ ਹੈ, ਇੱਕ ਰੁਪਏ ਵਾਲੀ P triple S B test series, ਇਹ ਐਪ ਤੇ ਮਿਲਦੀ ਹੈ, ਸੋਨੀਆ ਅਰੋੜਾ ਐਪ ਤੇ, ਇਹਦਾ ਬੈਨੀਫਿਟ ਨਹੀਂ ਨਾ ਲੈ ਪਾਇਓ ਤਾਂ ਕੁਝ ਵੀ ਨਹੀਂ ਕਰ ਸਮਝ ਰਹੇ ਹੋ। ਇਹਦੇ ਚ ਪੱਚੀ ਤਰੀਕ ਨੂੰ ਲਾਸਟ ਐਂਟਰੀ ਹੋਏਗੀ, ਪੱਚੀ ਸਤੰਬਰ ਨੂੰ ਲਾਸਟ ਐਂਟਰੀ ਹੋਏਗੀ। ਉਸ ਤੋਂ ਬਾਅਦ ਇਹ ਵਾਲਾ ਬੈਚ ਉੱਥੋਂ ਹਟ ਜੂਗਾ, ਇਹ ਮਿਲੂਗਾ ਨਹੀਂ। ਫਿਰ ਨਾ ਮੈਸੇਜ ਕਰ ਕਰਕੇ ਪੁੱਛਿਓ ਅਸੀਂ ਇੱਕ ਰੁਪਏ ਵਾਲੀ ਟੈਸਟ ਸੀਰੀਜ਼ ਲੈਣੀ ਸੀ, ਪੰਦਰਾਂ ਦਿਨ ਹੋ ਗਏ ਇਹਨੂੰ ਚਲਾਈ ਨੂੰ ਸ਼ਾਇਦ। ਤਾਂ ਪੂਰਾ ਬੈਨੀਫਿਟ ਲੈ ਰਿਹਾ ਸਟੂਡੈਂਟ, ਠੀਕ ਹੈ। ਜੇ ਇਕੱਲੇ ਟੈਸਟ ਲਗਾਣੇ ਤਾਂ ਇੱਕ ਰੁਪਏ 'ਚ ਕੁਝ ਨਹੀਂ ਆਂਦਾ, ਕਰ ਲਓ, ਸੋਚਣ ਕਰਨ ਦੀ ਜ਼ਰੂਰਤ ਨਹੀਂ ਹੈ। ਚਲੋ ਓਕੇ ਹੈ ਜੀ, ਤਾਂ ਫਿਰ ਜੀ ਮਿਲਦੇ ਹਾਂ ਫਿਰ ਆਪਣੇ ਇਸ ਬੈਚ ਦੇ ਅੰਦਰ। ਕਰਦੇ ਹਾਂ ਆਪਾਂ ਛੱਬੀ ਸਤੰਬਰ ਤੋਂ ਇਹਨੂੰ ਸਟਾਰਟ। ਇੰਨਾ ਵਧੀਆ ਪੜਾਊਂ, ਇੰਨਾ ਵਧੀਆ ਪੜਾਊਂ ਤੇ ਇੰਗਲਿਸ਼ 'ਚ ਟੈਨਸ਼ਨ ਲੈਣ ਦੀ ਲੋੜ ਨਹੀਂ ਰਹੂਗੀ। ਇੰਗਲਿਸ਼ ਮੇਰੇ ਤੇ ਛੱਡ ਦਿਓ, ਬਾਕੀ ਤੁਸੀਂ ਆਪਣੇ ਆਪ ਦੇਖਦੇ ਰਹੋ, ਠੀਕ ਹੈ। ਚਲੋ ਕਰਦੇ ਹਾਂ ਫਿਰ ਸਟਾਰਟ ਇਸ ਬੈਚ ਨੂੰ ਬਹੁਤ ਜਲਦੀ, ਪੂਰੀ ਮਿਹਨਤ ਤੇ ਸ਼ਿੱਦਤ ਨਾਲ। ਪੜ੍ਹਨਾ ਰੋਜ਼ ਹੈ, ਬਸ ਡੇਢ ਤੋਂ ਦੋ ਘੰਟੇ ਇੰਗਲਿਸ਼ ਨੂੰ ਦੇ ਦਿਓ। ਉਸ ਤੋਂ ਬਾਅਦ ਮੇਰਾ ਪ੍ਰੋਮਿਸ ਹੈ ਕਿ ਇੰਗਲਿਸ਼ ਬਾਰਾਂ ਚੋਂ ਗਿਆਰਾਂ ਤੱਕ ਤੁਸੀਂ ਖੜ ਜਾਓਗੇ। ਇੱਕ ਕੁਐਸਚਨ ਦੀ ਮੈਂ ਛੱਡਦੇ ਹਮੇਸ਼ਾ ਕਹਿੰਦੀ ਕਿ ਇੱਕ ਕੁਐਸਚਨ ਗਲਤ ਹੋ ਸਕਦਾ, ਉਹ ਕਿਸੇ ਦਾ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ, ਬਟ ਮੈਂ ਬਾਰਾਂ ਚੋਂ ਗਿਆਰਾਂ ਦੀ ਗਾਰੰਟੀ ਜ਼ਰੂਰ ਕਰ ਦੂੰ ਤੁਹਾਨੂੰ, ਠੀਕ ਹੈ ਗਾਇਸ। ਚਲੋ ਮਿਲਦੇ ਹਾਂ ਫਿਰ ਜਲਦੀ ਆਪਾਂ ਇਸ ਬੈਚ ਦੇ ਅੰਦਰ। Bye bye, take care.